ਲੈ ਵੀ ਬਾਈ, ਅਸੀਂ ਆ ਰਹੇ ਹਾਂ ਬਾਈ ਮੂਸੇ ਵਾਲੇ ਦੀ ਸਮਾਧ ਤੇ। ਤੇ ਰਾਜੂ ਕਹਿੰਦੀ ਦੇਖ ਕੇ ਚੱਲੀਏ ਬਾਈ ਦੀ ਸਮਾਧ। ਤੇ ਰਾਜੂ ਕਹਿੰਦੀ ਦੇਖ ਕੇ, ਮੂਰਤੀਆਂ ਬਣਾ ਰੱਖੀਆਂ, ਮੂੰਹੋਂ ਬੋਲਦੀਆਂ ਗੀਆਂ ਭਰਾਵੋ। ਤੇ ਰਾਜੂ ਕਹਿੰਦੀ ਆਪਾਂ ਵੀ ਦੇਖ ਕੇ ਬਲੌਗ 'ਚ ਪਾ ਦਾਂਗੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵਾ। ਅਸੀਂ ਆਏ ਅੱਜ ਬਾਈ ਦੀ ਸਮਾਧ ਤੇ ਮੂਸੇ ਵਾਲੇ, ਤੇ ਬਾਈ ਦੇ ਦਰਸ਼ਨ ਕਰਨ ਲਈ ਸਮਾਧ ਦੇ।
ਰਾਜਾ, ਇੱਧਰ ਦੀ ਆ ਰਾਜੂ।
ਤੇ ਤੁਹਾਨੂੰ ਵੀ ਦਿਖਾਉਣੇ ਆ ਭਰਾਵਾ।
ਦੇਖ ਭਰਾਵਾ, ਚਿਹਰਾ ਮੂੰਹੋਂ ਬੋਲਦਾ ਹੈ ਨਾ ਰਾਜੂ? ਬੋਲਦਾ ਮੂਸੇ ਵਾਲੇ ਦਾ ਚਿਹਰਾ, ਐਂ ਲੱਗਦਾ ਹੁਣੀ ਬੋਲੂਗਾ। ਸਾਰੀ ਦੁਨੀਆ ਦਾ ਚਹੇਤਾ ਗਾ, ਆਲ ਵਰਲਡ 'ਚ ਦਾ ਚਹੇਤਾ ਸਾਰਾ ਹੀ। ਸਾਰਾ ਦੇਖੋ ਭਰਾਵੋ। ਹਾਂ, ਮੂਰਤੀਆਂ ਦੋ ਤਿੰਨ ਬਣਾ ਰੱਖੀਆਂ ਨਾ, ਫੋਟੋਆਂ ਬਣਾ ਰੱਖੀਆਂ। ਇੱਧਰ ਆਈਂ ਰਾਜੂ, ਸੂਰਜ ਪੈਂਦਾ ਇੱਕ ਤਾਂ। ਆ ਦੇਖ ਲਓ ਭਰਾਵੋ, ਰਾਜੂ ਕਹਿੰਦੀ ਦਰਸ਼ਨ ਕਰੀਏ ਆਪਾਂ ਵੀ। ਹੈ ਤਾਂ ਦਰਸ਼ਨਾਂ ਦੀ ਉਹ ਹੋ ਰਿਹਾ, ਬਾਈ ਦੀ ਦਰਸ਼ਨਾਂ ਦੀ ਉਹ ਹੋ ਰਹੀ ਹੈ। ਕਿਉਂ ਦੁਨੀਆ ਦਰਸ਼ਨ ਕਰਕੇ ਜਾਂਦੀ ਹੈ, ਦੂਰੋਂ ਦੂਰੋਂ ਆਉਂਦੇ ਆ ਭਰਾਵੋ। ਤੇ ਤੁਹਾਨੂੰ ਦਿਖਾਉਣੇ ਅੱਗੇ ਘਰ ਵੀ ਬਾਈ ਦਾ, ਸਾਰਾ ਕੁਝ ਦਿਖਾਵਾਂਗੇ ਬਲੌਗ 'ਚ। ਤੇ ਇੱਧਰ ਆ ਬਗਲ ਰੱਖਿਆ ਸਾਰਾ, ਜਾਲੀਆਂ ਜੂਲੀਆਂ ਲਾ ਰੱਖੀਆਂ ਹੋਈਆਂ। ਆ ਜਾ।
ਆਜੋ ਬਾਈ, ਤੁਹਾਨੂੰ ਘਰੇ ਵੀ ਲੈ ਕੇ ਚੱਲਦੇ ਆ।
ਘਰੇ?
ਘਰੇ ਦਿਖਾਵਾਂਗੇ ਬਾਈ ਦਾ ਘਰ।
ਦੁਕਾਨਾਂ ਲੱਗ ਰਹੀਆਂ ਨਾ, ਪੂਰਾ ਉਹ ਬਣਾ ਰੱਖਿਆ ਜਿਵੇਂ ਆਪਣਾ ਕੋਈ ਆਮ ਡੇਰਾ ਹੁੰਦਾ ਕੋਈ ਤਕੜਾ। ਹੈ ਵੀ ਉਹੀ ਬਣਾਉਣ ਵਾਲੀ ਚੀਜ਼ ਸੀਗੀ ਨਾ, ਲੋਕਾਂ ਦਾ ਚਹੇਤਾ ਵਾ ਮੂਸੇ ਵਾਲਾ। ਲੈ ਵੀ ਮਿੱਤਰੋ, ਤੁਹਾਨੂੰ ਦਿਖਾਉਣਾ ਬਾਈ ਦਾ ਘਰ ਆ। ਮੂਸੇ ਵਾਲੇ ਦੇ ਟਰੈਕਟਰ ਖੜੇ ਆ ਸ਼ਿੰਗਾਰੇ ਹੋਏ। ਆ ਫੋਰਡ ਖੜਾ ਗਾ। ਸਾਰੇ ਟਰੈਕਟਰ ਐਂ ਸ਼ਿੰਗਾਰੇ ਹੋਏ ਆ। ਦੇਖੇ ਰਾਜੂ। ਲੈ ਵੀ ਭਰਾ, ਤੁਹਾਨੂੰ ਦਿਖਾਉਣੇ ਆ ਟਰੈਕਟਰ। ਆ ਜਾ, ਇੱਧਰ ਆ ਜਾ। ਆ ਦੇਖ ਰਾਜੂ, ਇੱਧਰ ਗੱਡੀਆਂ ਖੜੀਆਂ।
ਹਾਂ, ਖੜਾ ਨਾਟ ਗਿਆ ਜਿਹੜਾ ਚਲਾਉਂਦਾ ਹੁੰਦਾ ਸੀ ਬਾਈ ਮੂਸੇ ਵਾਲਾ ਹੈ। ਇੱਕ ਨਾਟ ਗੇਰਾ ਟਰੈਕਟਰ। ਹਾਂ, ਖੜਾ ਇੱਕ ਹੋਰ ਆ, ਦੂਜਾ ਖੜਾ ਗਾ। ਦੋਨੇ ਹੀ ਉਹ ਆ, ਛੋਟਾ ਉਦੋਂ ਥੋੜਾ ਜਿਹਾ, ਉਹ ਵੱਡਾ ਗਾ। ਆਹ ਗੱਡੀਆਂ ਖੜੀਆਂ ਹੈ।
ਆਹ ਉਹ ਗੱਡੀ ਖੜੀ ਹੈ।
ਹਾਂ।
ਜਿਹੜੀ ਚ
ਯਾਦਗਿਰੀ ਖੜੀ ਹੈ ਗੱਡੀ ਵਿਚਾਰੇ ਦੀ। ਭਰਾਵੋ, ਦੇਖ ਲਓ, ਆਹ ਖੜੀ ਆ ਉਵੇਂ ਜਿੱਕਰੀ ਗੋਲੀਆਂ ਵੱਜੀਆਂ ਵਿੱਚ। ਤੇ ਆਹ ਖੜਾ ਬੁਲਟ ਮੋਟਰਸਾਈਕਲ ਹੈ ਜਿਹੜੇ ਤੇ ਜਾਂਦਾ ਹੁੰਦਾ ਸੀ।